ਹੁਣ ਤੱਕ ਇੱਕ ਪੂਰੇ ਕਮਰ ਕੱਸੇ ਕਰੀ ਬੈਠੇ ਨੇ, ਇੱਕ ਪੂਰੀ ਤਿਆਰੀ ਕਰ ਲਈ ਹੈ ਕਿ ਅਸੀਂ ਦਿਨ ਰਾਤ ਇੱਕ ਕਰਨਾ ਹੈ ਔਰ ਭਗਤ ਸੈਣ ਜੀ ਦੀ ਬਖਸ਼ਿਸ਼ ਸਦਕਾ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਹਲਕੇ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਜਿਤਾਉਣਾ ਜੀ। ਇਸ ਉਹ ਧਰਮੀ ਫੌਜੀ ਪਰਿਵਾਰ ਨੂੰ ਮਿਲਿਆ। ਬੀਬਾ ਸੁਖਵਿੰਦਰ ਕੌਰ ਜੀ ਰੰਧਾਵਾ, ਜਿਨ੍ਹਾਂ ਦੇ ਪਤੀ ਆਪ ਧਰਮੀ ਫੌਜੀ ਰਹੇ ਨੇ, ਜਿਨ੍ਹਾਂ ਨੇ ਸਿੱਖੀ ਔਰ ਸ੍ਰੀ ਹਰਿਮੰਦਰ ਸਾਹਿਬ ਦੀ ਸ਼ਾਨ ਨੂੰ ਬਰਕਰਾਰ ਰੱਖਣ ਦੇ ਲਈ ਕਿਸੇ ਨੌਕਰੀ ਦੀ ਪਰਵਾਹ ਨਹੀਂ ਕੀਤੀ, ਕਿਸੇ ਸਰਕਾਰ ਦੀ ਪਰਵਾਹ ਨਹੀਂ ਕੀਤੀ। ਜ਼ਬਰ ਜ਼ੁਲਮ ਦਾ ਜਿਹੜਾ ਹੈ ਉਹਨਾਂ ਨੇ ਕਰਾਰਾ ਜਵਾਬ ਦਿੱਤਾ। ਸੋ ਮੈਂ ਬੇਨਤੀ ਹੈ, ਸਭ ਤੋਂ ਪਹਿਲਾਂ ਬੀਬਾ ਜੀ ਨੂੰ ਦੱਸੀਏ ਕਿ ਸਤਿਕਾਰਯੋਗ ਬੀਬਾ ਜੀ, ਆ ਸਾਰਾ ਪਰਿਵਾਰ, ਆ ਸਾਰੇ ਚਿਹਰੇ, ਚਾਹੇ ਕੋਈ ਬਜ਼ੁਰਗ ਹੈ, ਚਾਹੇ ਕੋਈ ਨੌਜਵਾਨ ਹੈ, ਸਾਰਿਆਂ ਨੇ ਪ੍ਰਣ ਕਰ ਲਿਆ ਕਿ ਐਤਕੀ ਮੌਕਾ ਪ੍ਰਸਤਾਂ ਦੀ ਨਹੀਂ ਚੱਲਣ ਦੇਣੀ। ਐਤਕੀ ਜੇ ਮੌਕਾ ਦੇਣਾ ਹੈ, ਧਰਮੀ ਫੌਜੀ ਪਰਿਵਾਰ ਨੂੰ ਮੌਕਾ ਦੇਣਾ ਹੈ। ਐਤਕੀ ਵਿਕਾਸ ਨੂੰ ਲੀਹਾਂ ਤੇ ਲਿਜਾਣ ਵਾਲੀ ਅਕਾਲੀ ਦਲ ਨੂੰ ਮੌਕਾ ਦੇਣਾ ਹੈ। ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਵਿੱਚ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੀ ਜਿਮਨੀ ਚੋਣ ਵਿੱਚ, ਜਿਹੜਾ ਕਿ ਤੁਹਾਨੂੰ ਅੱਗੇ ਵੀ ਦੱਸਿਆ।
ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਾਰਟੀ ਆ, ਇਹ ਉਹ ਪਾਰਟੀ ਆ ਜਿਹਦੇ ਤੇ ਕੋਈ ਉਂਗਲ ਨਹੀਂ ਚੱਕ ਸਕਦਾ। ਪਿੱਛੇ ਜ਼ਹਿਰੀਲਾ ਭਾਸ਼ਣ ਕਰਕੇ, ਝੂਠ ਬੋਲ ਕੇ ਸਾਡੇ ਵਿਰੋਧੀਆਂ ਨੇ ਬਹੁਤ ਵੱਡਾ ਪਾਰਟੀ ਦਾ ਨੁਕਸਾਨ ਕਰ ਲਈ। ਵੱਡੀਆਂ ਸਾਜ਼ਿਸ਼ਾਂ ਬਣਾਈਆਂ, ਜਿਹੜੀਆਂ ਸਾਜ਼ਿਸ਼ਾਂ ਦਾ ਹਿੱਸਾ ਸਾਡੇ ਪੰਜਾਬ ਦੇ ਲੋਕਾਂ ਨੇ ਉਹਨਾਂ ਦੀਆਂ ਗੱਲਾਂ 'ਚ ਆ ਕੇ ਗੁੰਮਰਾਹ ਹੋ ਗਏ। ਬਹੁਤ ਵੱਡਾ ਪੰਜਾਬ ਦਾ ਨੁਕਸਾਨ ਹੋਇਆ ਕਿ 10 ਸਾਲ ਅਸੀਂ ਪਿੱਛੇ ਚਲੇ ਗਏ, ਕਿਉਂਕਿ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਮੁੱਖ ਮੰਤਰੀ ਪੰਜਾਬ ਹੁੰਦੇ ਸੀ, ਉਹਨਾਂ ਨੇ ਜਿਹੜੀ ਡਿਵੈਲਪਮੈਂਟ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਡਿਪਟੀ ਮੁੱਖ ਮੰਤਰੀ, ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਦੀ ਡਿਵੈਲਪਮੈਂਟ ਕੀਤੀ ਆ, ਉਹ ਅੱਜ ਦੁਨੀਆ ਦੇ ਬਾਕੀ ਸੂਬੇ ਉਹਨਾਂ ਦਿਨਾਂ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਆ ਕੇ ਵੇਖ ਕੇ ਤੇ ਨਕਲ ਮਾਰਨ ਆਉਂਦੇ ਹੁੰਦੇ ਸੀ।
ਬੇਨਤੀ ਕਰਨੀ ਆ, ਇਸ ਨਗਰ ਦੇ ਵਿੱਚੋਂ ਅਸੀਂ ਬੀਬਾ ਜੀ ਨੂੰ ਵਿਸ਼ਵਾਸ ਦਵਾਉਣੇ ਆ ਵੀ ਵੱਡੀ ਗਿਣਤੀ ਦੇ ਵਿੱਚ ਇਸ ਨਗਰ ਤੋਂ ਲੀਡ ਦਵਾ ਕੇ ਜਿਹੜੀ ਅਸੀਂ ਭੇਜਾਂਗੇ ਪ੍ਰੋਫੈਸਰ।
ਬੀਬਾ ਜੀ ਦਾ ਮਨ ਤੇ ਵੀ ਹੁੰਦਾ ਵੀ ਤਗੜੇ ਹੋ ਗਏ ਸਾਡੇ ਵਰਕਰ। ਮੇਰੀ ਬੇਨਤੀ ਆ, ਕਿਸੇ ਦਾ ਹੱਥ ਥੱਲੇ ਨਹੀਂ ਰਹਿਣਾ ਚਾਹੀਦਾ। ਜੈਕਾਰਾ ਬੁਲਾਇਓ, ਕੈਮਰੇ ਵੀ ਸਿੱਧੇ ਕੀਤੇ ਤੁਹਾਡੇ ਸਾਰਿਆਂ ਦੇ। ਕਿਸੇ ਦਾ ਹੱਥ ਥੱਲੇ ਨਹੀਂ ਰਹਿਣਾ ਚਾਹੀਦਾ। ਜੈਕਾਰੇ ਦਾ ਪੂਰੇ ਜੋਸ਼ 'ਚ ਜਵਾਬ ਦਿਓ। ਬੋਲੇ ਸੋ ਨਿਹਾਲ।
ਆਓ ਜੀ ਰਣੀਕੇ ਸਾਹਿਬ।
ਇਸ ਕਰਕੇ ਜੇ ਕਿਸਾਨੀ ਦੀ ਹਮਦਰਦੀ ਆ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੈ। ਜੇ ਮਜ਼ਦੂਰ ਦੀ ਗੱਲ ਕਰ ਲਈਏ ਤੇ ਉਹ ਜਿੰਨੀਆਂ ਸਕੀਮਾਂ ਪੈਨਸ਼ਨ ਤੋਂ ਲੈ ਕੇ, ਧਰਮਸ਼ਾਲਾ ਤੋਂ ਲੈ ਕੇ, ਸ਼ਗਨ ਸਕੀਮ ਤੋਂ ਲੈ ਕੇ, ਘਰਾਂ ਦੇ ਬਿੱਲਾਂ ਦੀ ਗੱਲ ਕਰ ਲਈਏ, ਵਜ਼ੀਫਿਆਂ ਦੀ ਗੱਲ ਕਰ ਲਈਏ ਔਰ ਆਟਾ ਦਾਲ ਦੀ ਗੱਲ ਕਰ ਲਈਏ, ਉਦੋਂ ਮਿਲਦਾ ਸੀ ਨਾ 30 ਕਿਲੋ, ਆਪਣਾ 30 ਕਿਲੋ ਆਉਂਦਾ ਸੀ ਨਾ। ਕਿਉਂ ਜੀ, ਕਿੰਨਾ ਆਉਂਦਾ ਸੀ? 30 ਆਉਂਦਾ ਸੀ ਨਾ। ਅੱਜ ਕਿੰਨਾ ਆਉਂਦਾ ਹੁਣ? 5-3 ਕਿਲੋ ਕੇ 4 ਕਿਲੋ ਦੱਸਣ ਡਿਆ ਜ਼ਿਆਦਾ। ਉਹ ਵੀ ਨਹੀਂ ਮਿਲਦਾ। ਉਹ ਵੀ ਕਿਹੜਾ ਕਿਹੜਾ ਚਿਰ ਸਾਨੂੰ ਕਦੀ ਕਿਸੇ ਪਿੰਡ ਤੋਰ ਦਿੰਦੇ, ਐਸ ਡੀਪੀ ਤੋਂ ਲੈ ਆਇਓ, ਐਸ ਡੀਪੀ ਤੋਂ ਲੈ ਆਇਓ, ਵੀ ਖੱਜਲ ਖੁੱਜਲ ਹੋ ਕੇ ਗਰੀਬ ਤੇਰਾ ਕਿੰਨਾ ਚਿਰ ਭੱਜਿਆ ਫਿਰੂ। ਉਹ ਬਹਿ ਜਾਂਦੇ, ਫਿਰ ਆਪੇ ਛਕ ਜਾਂਦੇ। ਇਸ ਕਰਕੇ ਜਿੰਨੀਆਂ ਸਕੀਮਾਂ ਸੀ, ਮੁੱਕਦਾ ਸੀ ਉਦੋਂ ਆਟਾ ਕਿਤੇ ਆਪਣੀਆਂ ਭੈਣਾਂ ਨੂੰ ਮੇਰਾ ਖਿਆਲ ਕਿਲੋ ਆਟੇ ਦਾ ਰੇਟ ਦਾ ਨਹੀਂ ਪਤਾ ਹੁੰਦਾ ਵੀ ਬਾਜ਼ਾਰ 'ਚ ਕਿੰਨੇ ਕਿੰਨੇ ਨੂੰ ਆਟਾ ਲੈਣਾ। ਕਿਉਂ ਬੀਬੀ, ਪਤਾ ਸੀ? ਅੱਜ ਪਤਾ ਵੀ 35-40 ਰੁਪਏ ਕਿੱਲੋ ਨੂੰ ਆਟਾ ਮਿਲ ਰਿਹਾ ਆਟਾ। ਇੰਨਾ ਜ਼ਿਆਦਾ ਹੀ ਮਤਲਬ ਕੋਈ ਗੱਲ ਕਰਨ ਵਾਲੀ ਨਹੀਂ। ਇਸ ਕਰਕੇ ਇਸੇ ਪਿੰਡ 'ਚ ਸੰਗਤ ਦਰਸ਼ਨ ਵੀ ਬਾਦਲ ਸਾਹਿਬ ਤੁਹਾਡੇ ਕਰਕੇ ਗਏ, ਪੁੱਛ ਪੁੱਛ ਕੇ ਕੱਲਾ ਗਰੀਬ ਨੂੰ ਕੀ ਚਾਹੀਦਾ, ਯੂਥ ਨੂੰ ਕੀ ਚਾਹੀਦਾ, ਪੰਚਾਇਤ ਨੂੰ ਕੀ ਚਾਹੀਦਾ ਹੈ। ਕੋਈ ਮੁੱਖ ਮੰਤਰੀ ਉਦੋਂ ਬਾਅਦ ਮੁੜ ਕੇ ਕੋਈ ਜਾਂ ਉਦੋਂ ਪਹਿਲਾਂ ਵੀ ਨਹੀਂ ਕਦੀ ਆਇਆ, ਨਾ ਹੁਣ ਨਾ ਕਿਸੇ ਨੇ ਆਉਣਾ। ਆਊਗਾ ਅਕਾਲੀ ਦਲ ਦਾ ਹੀ ਬਣ ਕੇ ਪ੍ਰਧਾਨ ਸਾਹਿਬ ਹੀ ਜਦੋਂ ਤੁਸੀਂ ਬਣਾਤਾ, ਉਹੋ ਹੀ ਆਪਣੇ ਦੁੱਖ ਵੀ ਆਣ ਕੇ ਸੁਣਨਗੇ।
ਪਰਚੇ ਹੋ ਰਹੇ ਨੇ ਤੇ ਇਸ ਧੱਕੇਸ਼ਾਹੀ ਵਿਰੁੱਧ ਅਸੀਂ ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਲੜੇ ਸੀ, ਜਿਹਦੇ ਵਿੱਚੋਂ ਅਸੀਂ ਕਾਮਯਾਬ ਹੋ ਕੇ ਨਿਕਲੇ। ਜਦੋਂ ਸਰਪੰਚਾਂ ਦੇ ਕਾਗਜ਼ ਫਾੜ ਦਿੱਤੇ ਗਏ ਸੀ, ਰੱਦ ਕਰ ਦਿੱਤੇ ਗਏ ਸੀ ਤੇ ਕਾਨੂੰਨੀ ਲੜਾਈ ਲੜ ਕੇ ਅਸੀਂ 43 ਸਰਪੰਚ ਬਣਾਏ, ਅੱਠ ਸਾਡੇ ਐਮਸੀ ਬਣੇ, 50% ਪੰਚਾਇਤਾਂ ਸਾਡੀਆਂ ਸੀ। ਉਸ ਤੋਂ ਬਾਅਦ ਵੀ ਕਾਫੀ ਸਰਪੰਚ ਸਾਡੇ ਨਾਲ ਜੁੜ ਗਏ ਤੇ ਸਾਡਾ ਕਾਫਲਾ ਵੱਡਾ ਹੁੰਦਾ ਗਿਆ। ਤੇ ਕੀ ਅੱਗੇ ਕਰਾਂਗੇ? ਸੋ ਆਪਾਂ 2022 ਵਿੱਚ ਬਹੁਤ ਵੱਡੀ ਗਲਤੀ ਕਰ ਲਈ। ਅਸੀਂ ਝਾੜੂ ਵਾਲੀ ਸਰਕਾਰ ਚੁਣ ਲਈ, ਜਿਹਦੇ ਨਾਲ ਪੰਜਾਬ ਦੇ ਹਾਲਾਤ ਵੇਖੋ ਕੀ ਬਣ ਗਏ। ਅਸੀਂ ਸਾਰੇ ਦੋਸ਼ੀ ਆ ਇਹਦੇ ਵਿੱਚ। ਅਸੀਂ ਆਪਣੀ ਨੌਜਵਾਨੀ ਨੂੰ ਬਚਾਉਣਾ, ਕਿਸਾਨੀ ਨੂੰ ਬਚਾਉਣਾ ਤੇ ਸ਼੍ਰੋਮਣੀ ਅਕਾਲੀ ਦਲ ਮਾਂ ਪਾਰਟੀ ਬਹੁਤ ਜ਼ਰੂਰੀ ਆ। ਜਦੋਂ ਜਦੋਂ ਵੀ ਲੋੜ ਪਈ ਇਤਿਹਾਸ ਰਚਣ ਦੀ, ਤੇ ਮਾਝੇ ਨੇ ਹੀ ਸ਼ੁਰੂਆਤ ਕੀਤੀ ਆ। ਹੁਣ ਵੀ ਅਸੀਂ ਮਾਝੇ ਤੋਂ ਹੀ ਮੁੱਢ ਬੱਝਣਾ, ਤਾਂ ਕਿ ਤੁਹਾਡੀ ਆਪਣੀ ਸਰਕਾਰ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਆ ਸਕੇ। ਕਿਹੜੇ ਕੰਮ ਕੀਤੇ ਆ? ਸਰਕਾਰ ਪੂਰੀ ਬੌਖਲਾਹਟ ਵਿੱਚ ਵਾ। ਚੋਣ ਨਿਸ਼ਾਨ ਸਾਨੂੰ 1 ਨੰਬਰ ਮਿਲਿਆ ਤੱਕੜੀ, ਤੇ ਰਿਪੋਰਟ ਵੀ ਸਾਡੀ 1 ਨੰਬਰ ਤੇ ਹੀ ਜਾ ਰਹੀ ਆ।
ਬੋਲੇ ਸੋ ਨਿਹਾਲ।
ਅਸੀਂ ਵੱਡੀ ਲੀਡ ਨਾਲ ਸੀਟ ਜਿੱਤ ਰਹੇ ਆ ਤੇ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਆ ਤੇ ਉਹ ਨਜਾਇਜ਼ ਪਰਚੇ ਕਰ ਰਹੀ ਆ ਪੰਚਾਂ ਸਰਪੰਚਾਂ ਦੇ, ਤਾਂ ਕਿ ਪਿੰਡ ਵਿੱਚ ਵਰਕ ਨਾ ਹੋ ਸਕੇ। ਪਰ ਲੋਕ ਤਨੋਂ ਮਨੋਂ ਸਾਡੇ ਨਾਲ ਜੁੜ ਗਏ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਝੇ ਦੀ ਧਰਤੀ ਤੇ ਪਹਿਲੀ ਵਾਰ ਮੈਨੂੰ ਬੋਲਣ ਦਾ ਮੌਕਾ ਮਿਲਿਆ। ਦੂਰੋਂ ਦੂਰੋਂ ਮਾਝੇ ਦੇ ਜਰਨੈਲਾਂ ਬਾਰੇ, ਮਾਝੇ ਦੇ ਲੋਕਾਂ ਬਾਰੇ ਸੁਣਿਆ ਸੀ, ਸੁਣਿਆ ਕਿ ਬਹੁਤ ਹੀ ਬਹਾਦਰ ਕੌਮ ਹੈ, ਬਹੁਤ ਤਾਕਤਵਰ ਲੋਕ ਨੇ। ਇਹ ਪਰਚੇ ਹੈ ਜਿਹੜੇ ਦਿੱਤੇ ਜਾ ਰਹੇ ਨੇ, ਜਿਹੜੇ ਕਾਗਜ਼ਾਂ ਤੇ ਪਾਈਆਂ ਹੋਈਆਂ ਲਾਈਨਾਂ ਤੋਂ ਇਹ ਨਹੀਂ ਡਰਦੇ। ਇਹ ਤਾਂ ਇਹਨਾਂ ਨੇ ਇਹਨਾਂ ਲਾਈਨਾਂ ਤੋਂ ਕੀ ਡਰਨਾ, ਇਹ ਤਾਂ ਗੋਲੀਆਂ ਬੰਦੂਕਾਂ ਤੋਂ ਨਹੀਂ ਡਰਦੇ, ਮੈਂ ਸੁਣਿਆ ਸੀ। ਪਰ ਮੇਰੇ ਵੀਰੋ, ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਕੁਝ ਲੋਕ ਅਜਿਹੇ ਮੈਨੂੰ ਮਿਲੇ ਨੇ, ਇਹਨਾਂ ਪਿੰਡਾਂ 'ਚ, ਸ਼ਹਿਰ 'ਚ ਵੀ ਮਿਲ ਰਹੇ ਨੇ, ਜਿਹੜੇ ਕਹਿ ਰਹੇ ਨੇ ਕਿ ਇਹ ਆਮ ਆਦਮੀ ਦੀ ਜਿਹੜੀ ਸਰਕਾਰ ਹੈ, ਇਹ ਸਾਡੇ ਲੋਕਾਂ ਤੇ ਬਹੁਤ ਧੱਕਾ ਕਰ ਰਹੀ ਹੈ। ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਘੱਟ ਸਮਾਂ ਰਹਿ ਗਿਆ, 2027 ਆਪਣਾ ਹੈ, ਥੋੜਾ ਸਬਰ ਕਰੋ। ਆ ਜਿਹੜਾ ਹਰਮੀਤ ਆ, ਤੁਸੀਂ ਦੇਖਿਆ ਨਾ, ਬਾਰੀ ਦੇ ਬਾਹਰ ਲਟਕਦਾ ਦਿਖ ਰਿਹਾ ਸੀ 2-3 ਦਿਨ ਪਹਿਲਾਂ ਰੋਡ ਸ਼ੋਅ 'ਚ, ਇਹਨੂੰ ਬਾਰੀ ਤੇ ਵੀ ਜਗ੍ਹਾ ਨਹੀਂ ਮਿਲਣੀ। ਬੀਬਾ ਜੀ ਸਾਡੇ ਸੁਖਵਿੰਦਰ ਕੌਰ ਬਹੁਤ ਹੀ ਇਮਾਨਦਾਰ, ਫੌਜੀ ਪਰਿਵਾਰ ਤੋਂ ਨੇ, ਸੁਣਿਆ ਕਿ ਕਿਸ ਪਰਿਵਾਰ ਨੂੰ ਬਿਲੋਂਗ ਕਰਦੇ ਨੇ। ਇਹਨਾਂ ਦੀ ਬੇਟੀ ਕੰਚਨ, ਇਹਨਾਂ ਦੇ ਹੌਸਲੇ ਨੂੰ ਅਸੀਂ ਦਾਦ ਦਿੰਦੇ ਹਾਂ ਕਿ ਇਹ ਬੀਬੀਆਂ ਦਿਨ ਰਾਤ ਕਿਸੇ ਵੀ ਤਾਕਤ ਤੋਂ ਡਰਦੇ ਹੋਏ ਤੁਹਾਡੇ ਲਈ ਲੜਾਈ ਲੜ ਰਹੇ ਨੇ। ਇਸ ਕਰਕੇ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਬੀਬੀਆਂ ਦਾ ਸਾਥ ਦਿਓ, ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਸਾਡੀ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਹੈ, ਜਿਹਨੇ ਸਾਡੇ ਬਾਰੇ ਸੋਚਣਾ ਹੈ। ਇਹ ਦਿੱਲੀ ਵਾਲਿਆਂ ਨੇ ਹਮੇਸ਼ਾ ਸਾਡਾ ਘਾਣ ਕੀਤਾ ਹੈ, ਇਹ ਕਦੋਂ ਸਾਡੇ ਬਾਰੇ ਸੋਚਣਗੇ? ਅਸੀਂ ਇਹਨਾਂ ਕੋਲ ਸਟੇਜਾਂ ਤੇ ਬੋਲਣ ਨੂੰ ਇੱਕ ਸ਼ਬਦ ਨਹੀਂ ਹੈ, ਇੱਕ ਸ਼ਬਦ ਨਹੀਂ ਹੈ, ਕਿਉਂਕਿ ਕੁਝ ਕੀਤਾ ਹੀ ਨਹੀਂ ਹੈ ਇਹਨਾਂ ਨੇ ਇੰਨੇ ਸਾਲਾਂ 'ਚ। ਇਹਨਾਂ ਕੋਲ ਕੁਝ ਨਹੀਂ। ਇਹ ਤਾਂ ਭਗਵੰਤ ਮਾਨ ਸਾਹਿਬ ਦਾ ਉਸ ਦਿਨ ਮੈਂ ਸੁਣਿਆ 38 ਮਿੰਟ ਦਾ ਜਿਹੜਾ ਇਹਨਾਂ ਦਾ ਭਾਸ਼ਣ ਸੀ, ਜਦੋਂ ਇਹ ਇੱਥੇ ਆਏ ਹੈ ਤਰਨ ਤਾਰਨ, ਉਹਦੇ 'ਚ 32 ਮਿੰਟ 32 ਮਿੰਟ ਉਹ ਇੱਕੋ ਹੀ ਗੱਲ ਕਰਦੇ ਰਹੇ, ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ। ਉਹਨਾਂ ਕੋਲ ਕਹਿਣ ਨੂੰ ਕਰਨ ਨੂੰ ਕੁਝ ਨਹੀਂ। ਇਹ ਭੰਡ ਤੋਂ ਹੁਣ ਵੀ ਜੇ ਤੁਸੀਂ ਬਾਜ਼ ਨਾ ਆਏ ਤਾਂ ਅਸੀਂ ਬਹੁਤ ਪਿੱਛੇ ਚਲੇ ਜਾਵਾਂਗੇ। ਪਹਿਲਾਂ ਹੀ ਪੰਜਾਬ ਬਹੁਤ ਮਾਰਾਂ ਝੱਲ ਚੁੱਕਿਆ, ਬਹੁਤ ਪਿੱਛੇ ਚੱਲ ਰਿਹਾ ਹੈ। ਅੱਜ ਸਾਨੂੰ ਖੇਤਰੀ ਪਾਰਟੀ ਨੂੰ ਬਚਾਉਣ ਦੀ ਜ਼ਰੂਰਤ ਹੈ। ਇਹ ਜ਼ਿੰਮਾ ਮਾਝੇ ਵਾਲਿਆਂ ਤੇ ਲੱਗਿਆ ਹੈ, ਮੁੱਢ ਇੱਥੋਂ ਬੰਨ੍ਹਣਾ ਹੈ, ਕਿਉਂਕਿ ਪੂਰਾ ਪੰਜਾਬੀ ਜਗਤ ਔਰ ਪੰਜਾਬ ਤੁਹਾਡੇ ਵੱਲ ਦੇਖ ਰਿਹਾ ਹੈ ਕਿ ਤੁਸੀਂ ਇਹਨਾਂ ਨੂੰ, ਆਮ ਆਦਮੀ ਨੂੰ ਮੂੰਹ ਤੋੜ ਜਵਾਬ ਦਿਓ। ਵੋਟ ਦੀ ਤਾਕਤ ਨਾਲ ਇਹਨਾਂ ਨੂੰ ਦੱਸ ਦਿਓ ਕਿ ਪੰਜਾਬੀ ਕਿਸੇ ਦੇ ਅੱਗੇ ਝੁਕਦੇ ਨਹੀਂ।
ਸੋ ਨਿਹਾਲ। ਹੁਣ ਬੀਬਾ ਹਰਸਿਮਰਤ ਕੌਰ ਜੀ ਬਾਦਲ ਬੋਲਣ।
ਉਤਰਿਓ, ਜਨਤਾ ਤੁਹਾਡੇ ਨਾਲ ਖੁਸ਼ ਹੈ। ਤੁਸੀਂ ਉਹਨਾਂ ਦੇ ਨਾਲ ਧੋਖਾ ਕੀਤਾ ਹੈ ਕਿ ਆਪਣੇ ਵਾਅਦਿਆਂ 'ਚ ਪੂਰੇ ਉਤਰਿਓ। ਇਹ ਸਰਕਾਰ ਵੀ ਜਾਣਦੀ ਤੇ ਤੁਸੀਂ ਵੀ ਜਾਣਦੇ ਹੋ ਕਿ ਸਾਲ ਭਰ 'ਚ ਕੋਈ ਵੱਡਾ ਵਿਕਾਸ ਦਾ ਕੰਮ ਤਾਂ ਹੋ ਹੀ ਨਹੀਂ ਸਕਦਾ। ਸੋ ਇਹ ਜਿਮਨੀ ਚੋਣ 'ਚ ਤੁਸੀਂ ਸਾਰਿਆਂ ਨੇ ਇਸ ਸਰਕਾਰ ਨੂੰ ਇੱਕ ਆਇਨਾ ਦਿਖਾਉਣ ਦਾ ਕੰਮ ਕਰਨਾ ਹੈ। ਉਸ ਤਕੜੀ ਵਿੱਚ ਤੋਲ ਕੇ ਸਾਰੀ ਪਾਰਟੀਆਂ ਦੇ ਕੰਮਕਾਜਾਂ ਨੂੰ ਦੇਖ ਕੇ ਤੁਸੀਂ ਇੱਕ ਸੁਨੇਹਾ ਹਰੇਕ ਪਾਰਟੀ ਨੂੰ ਭੇਜਣਾ ਹੈ ਕਿ ਲੋਕਾਂ ਦੀ ਕਚਹਿਰੀ ਵਿੱਚ ਕਿਹੜੀ ਪਾਰਟੀ ਨੇ ਸੱਚ ਬੋਲਿਆ, ਕਿਹੜੀ ਪਾਰਟੀਆਂ ਨੇ ਝੂਠ ਬੋਲਿਆ, ਕਿਹਨਾਂ ਨੇ ਕੰਮ ਕੀਤਾ ਤੇ ਕਿਹਨਾਂ ਨੇ ਇਕੱਲੇ ਸੂਬੇ ਦੇ ਖਜ਼ਾਨੇ ਵਿੱਚੋਂ ਕਮਾਈਆਂ ਕਰਕੇ ਆਪ ਦੇ ਘਰ ਭਰੇ ਤੇ ਲੋਕਾਂ ਦੇ ਵਿੱਚ ਨਾ ਉਹਨਾਂ ਦੀ ਕਦਰ ਕੀਤੀ ਤਾਂ ਨਾ ਆਪਣੇ ਵਾਅਦੇ ਪੂਰੇ ਕੀਤੇ। ਇਹਦੇ ਕਰਕੇ ਵੋਟਾਂ ਹੁੰਦੀਆਂ ਨੇ। ਤੇ ਮੈਂ ਆਸ ਕਰਦੀ ਹਾਂ 11 ਤਰੀਕ ਨੂੰ ਜਦ ਤੁਸੀਂ ਜਾਓਗੇ ਤੇ ਉਸ ਤੋਂ ਪਹਿਲੇ ਜਿੰਨੀ ਪਾਰਟੀਆਂ ਤੁਹਾਡੇ ਕੋਲ ਆਉਂਦੀਆਂ ਨੇ, ਤੁਸੀਂ ਹਿਸਾਬ ਜ਼ਰੂਰ ਮੰਗੋਗੇ ਉਹਨਾਂ ਤੋਂ, ਕਿਉਂਕਿ ਕਿਤੇ ਨਾ ਕਿਤੇ ਆਪਾਂ ਹਿਸਾਬ ਲੈਣਾ ਭੁੱਲ ਗਏ, ਜਿਹਦੇ ਕਰਕੇ ਅੱਜ ਪੰਜਾਬ ਦੇ ਹਾਲਾਤ ਨੇ। ਸਾਰਿਆਂ ਨੇ ਸੋਚਿਆ ਕਿ ਸਾਰੇ ਲੋਕੀ ਬਾਦਲ ਸਾਹਿਬ ਵਰਗੇ ਹੁੰਦੇ ਨੇ, ਜਿਹੜੇ ਜਾ ਕੇ ਲੋਕਾਂ ਦੇ ਵਿੱਚ ਸੰਗਤ ਦਰਸ਼ਨ ਕਰਦੇ ਨੇ ਤੇ ਫਿਰ ਜੋ ਕਹਿੰਦੇ ਨੇ ਉਹ ਕਰ ਦਿਖਾਉਂਦੇ ਨੇ। ਬਾਦਲ ਸਾਹਿਬ ਦੇ ਪੂਰੇ ਕੋਈ ਕੀਤੇ ਹੋਏ ਵਾਅਦਿਆਂ ਨੂੰ ਦੇਖਦੇ ਹੋਏ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਵਿਸ਼ਵਾਸ ਕਰ ਲਿਆ ਵੀ ਘਰ ਘਰ ਨੌਕਰੀ ਕਹਿੰਦਾ ਹੈ ਤਾਂ ਦੇ ਦੂਗਾ, ਵੀ ਕਰਜ਼ਾ ਸਾਡਾ ਮਾਫ ਕਰਨ ਨੂੰ ਕਹਿੰਦਾ ਹੈ ਤਾਂ ਕਰ ਦੂਗਾ, ਵੀ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਕਿ ਨਸ਼ੇ ਖਤਮ ਕਰ ਲੂੰਗਾ 4 ਹਫ਼ਤਿਆਂ 'ਚ। ਆਪਾਂ ਸੋਚਿਆ ਬਾਦਲ ਸਾਹਿਬ ਸਾਰੇ ਕੰਮ ਕਰਦੇ ਸੀ ਤਾਂ ਆਹ ਵੀ ਕਰ ਦੇਣਗੇ, ਲੇਕਿਨ ਨਤੀਜਾ ਕੀ ਹੋਇਆ ਕਿ 5 ਸਾਲ ਰੱਜ ਕੇ ਕਾਂਗਰਸ ਨੇ ਰਾਜ ਕੀਤਾ, ਕੈਪਟਨ ਘਰੋਂ ਬਾਹਰ ਨਹੀਂ ਨਿਕਲਿਆ, ਕਰਜ਼ਾ ਕਿਸੇ ਦਾ ਮਾਫ ਨਹੀਂ ਹੋਇਆ, ਨੌਕਰੀ ਕਿਸੇ ਪੁੱਤ ਨੂੰ ਨਹੀਂ ਮਿਲੀ ਆਪ ਦੇ ਚਹੇਤਿਆਂ ਨੂੰ ਛੱਡ ਕੇ, ਤੇ ਨਸ਼ਾ ਤਾਂ ਕਿਤੇ ਦਾ ਕਿਤੇ ਪਹੁੰਚ ਗਿਆ।
ਉਹਦੇ ਬਾਅਦ ਵੱਡੀ ਬਦਲਾਵ ਦੀ ਗੱਲ ਕਰਨ ਵਾਲੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਕੱਟੜ ਇਮਾਨਦਾਰੀ ਦਾ ਢੋਂਗ ਰਚ ਕੇ ਆਹ ਝੂਠਾ ਭੰਡ ਆ ਗਿਆ। ਤੇ ਫਿਰ ਜਿੰਨੇ ਝੂਠ ਇਹਨੇ ਮਾਰੇ, ਬੀਬੀਆਂ ਦਾ ਤਾਂ ਕਾਗਜ਼ ਵੀ ਭਰਵਾ ਲਏ। ਕੇਜਰੀਵਾਲ ਨੇ ਆ ਕੇ ਗਾਰੰਟੀਆਂ ਦੇਤੀਆਂ, ਰੰਗਲਾ ਪੰਜਾਬ ਕੀ ਕਿੰਨੀਆਂ ਵੱਡੀਆਂ, ਕਿੰਨੇ ਝੂਠ ਮਾਰੇ ਤੇ 4 ਸਾਲ ਨਿਕਲ ਗਏ। ਹਰ ਝੂਠ ਤੁਹਾਡੇ ਸਾਹਮਣੇ ਹੈ। ਹੁਣ ਝੂਠ ਨੂੰ ਆਇਨਾ ਦਿਖਾਣਾ ਤੁਹਾਡਾ ਕੰਮ ਹੈ, ਕਿਉਂਕਿ ਜੇ ਤੁਸੀਂ ਆਇਨਾ ਨਹੀਂ ਦਿਖਾਓਗੇ ਤਾਂ ਗਾਂਹ ਤੋਂ ਇਸ ਤੋਂ ਵੱਡੇ ਝੂਠ ਮਾਰਨ ਵਾਲੇ ਹੋਰ ਆ ਜਾਣਗੇ। ਪੰਜਾਬ ਦਾ ਖਜ਼ਾਨਾ ਲੁੱਟ-ਲੁੱਟ ਕੇ ਦੋਵੇਂ ਪਾਰਟੀਆਂ ਨੇ, ਤੇ ਵੱਖ ਨਹੀਂ ਹੈਗੀਆਂ, ਦੋਵੇਂ ਇਕੱਠੀਆਂ ਨੇ। ਇਹ ਸਾਰੀ ਦਿੱਲੀ ਦੀ ਪਾਰਟੀਆਂ ਦਾ ਇੱਕੋ ਇੱਕ ਨਿਸ਼ਾਨਾ ਹੈ, ਖੇਤਰੀ ਪਾਰਟੀ ਨੂੰ ਖਤਮ ਕੀਤਾ ਜਾਏ, ਕਿਉਂਕਿ ਖੇਤਰੀ ਪਾਰਟੀ ਇਹਨਾਂ ਦੇ ਥੱਲੇ ਝੁਕਦੀ ਨਹੀਂ, ਪੰਜਾਬ ਦੇ ਹੱਕਾਂ ਨਾਲ ਸਮਝੌਤਾ ਨਹੀਂ ਕਰਦੀ। ਨਹੀਂ ਦਵਾਂਗਾ ਆਪਣਾ ਪਾਣੀ, ਨਹੀਂ ਦਵਾਂਗੇ ਆਪਣੀ ਰਾਜਧਾਨੀ, ਨਹੀਂ ਦਵਾਂਗੇ ਆਪਣੇ ਬੀਬੀਐਮਬੀ ਦੇ ਮੈਂਬਰ। ਲੜਦੇ ਰਵਾਂਗੇ ਆਪਣੇ ਬੰਦੀ ਸਿੱਖਾਂ ਵਾਸਤੇ, ਲੜਾਂਗੇ ਆਪਣੇ ਧਾਰਮਿਕ ਸਥਾਨਾਂ ਵਾਸਤੇ। ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ ਦਿੱਲੀ ਵਾਲਿਆਂ ਨੂੰ। ਇਹਨਾਂ ਨੂੰ ਆਦਤ ਪਈ ਹੋਈ ਹੈ, ਜਿਵੇਂ ਰਾਹੁਲ ਗਾਂਧੀ ਦੀ ਮਾਤਾ ਦਾਦੀ, ਇਹਨਾਂ ਦੀ ਮਾਤਾ ਕਾਂਗਰਸ ਇੰਦਰਾ ਗਾਂਧੀ, ਜਿਵੇਂ ਗਾਂਧੀ ਪਰਿਵਾਰ ਕਹਿੰਦਾ ਹੈ ਉਸ ਤਰ੍ਹਾਂ ਕਾਂਗਰਸੀਆਂ ਨੇ ਕਰਨਾ ਹੈ। ਜਿਵੇਂ ਕੇਜਰੀਵਾਲ ਬਾਦਲ ਸਾਹਿਬ ਦੇ ਪੈਰਾਂ 'ਚ ਪ੍ਰਧਾਨ ਮੰਤਰੀ ਡਿੱਗਦਾ ਸੀ, ਤੇ ਆਹ ਸਾਡਾ ਮੁੱਖ ਮੰਤਰੀ ਕੇਜਰੀਵਾਲਾਂ ਦੇ ਪੈਰਾਂ 'ਚ ਡਿੱਗਦਾ ਫਿਰਦਾ। ਇਹ ਔਕਾਤ ਹੋ ਗਈ ਪੰਜਾਬ ਦੀ। ਜਿਵੇਂ ਕੇਜਰੀਵਾਲ, ਅੱਜ ਭਗਵੰਤ ਮਾਨ ਦਾ ਰਾਜ ਥੋੜੇ ਵੀ ਹੈਗਾ, ਉਹਦੇ ਉੱਤੇ ਤੇ ਸਿਸੋਦੀਆ ਤੇ ਕੇਜਰੀਵਾਲ ਤੇ ਦਰਜਨ ਹੋਰ ਬੈਠੇ ਨੇ। ਉਹਨਾਂ ਨੂੰ ਪੰਜਾਬ ਦੇ ਨਾਲ ਕੀ ਲਗਾਅ? ਤਾਂ ਇਕੱਲੇ ਪੰਜਾਬੀਆਂ ਨੂੰ ਲੁੱਟਣ ਵਾਸਤੇ ਆਏ ਨੇ ਤੇ ਲੁੱਟ-ਲੁੱਟ ਕੇ ਇਹ ਹਾਲ ਕਰਤਾ ਹੈ ਕਿ 44 ਸਾਲਾਂ 'ਚ ਜਿਹੜਾ ਕਰਜ਼ਾ ਪੰਜਾਬ ਦੇ ਉੱਤੇ ਨਹੀਂ ਚੜਿਆ ਸੀਗਾ, 2 ਲੱਖ ਕਰੋੜ ਕਰਜ਼ਾ ਸੀਗਾ ਜਦੋਂ ਤਾਈਂ ਪੰਜਾਬ ਬਣਿਆ ਸੀ, ਜਦ ਆਮ ਆਦਮੀ ਪਾਰਟੀ ਆਈ, ਉਸ 2 ਲੱਖ ਦਾ ਇਹਨਾਂ ਨੇ ਸਿੱਧੇ 4 ਲੱਖ 4 ਸਾਲਾਂ 'ਚ ਕਰਤਾ। ਨੋਟਾਂ ਦੀ ਫੋਟੋ ਦੇਖੀ? ਹੱਥ ਖੜੇ ਕਰੋ ਕਿਹਨੇ ਕਿਹਨੇ ਦੇਖੀ ਹੈ। ਜਿਨ੍ਹਾਂ ਨੇ ਨਹੀਂ ਦੇਖੀ ਉਹਨਾਂ ਨੂੰ ਵੀ ਮੈਂ ਬੇਨਤੀ ਕਰਦੀ ਹਾਂ, ਕੱਟੜ ਇਮਾਨਦਾਰੀ ਦਾ ਸਬੂਤ ਦੇਖ ਲਓ। ਇੱਕ ਡੀਆਈਜੀ ਦੇ ਘਰ 'ਚ ਇੰਨੇ ਨੋਟ ਮਿਲੇ, 20-30 ਪ੍ਰਾਪਰਟੀਆਂ ਦੇਸ਼ਾਂ ਵਿਦੇਸ਼ਾਂ ਵਿੱਚ। ਕਹਿੰਦਾ ਸੀ ਪੱਗਾਂ ਨਹੀਂ ਲੱਥਣਗੀਆਂ, ਚੁੰਨੀਆਂ ਨਹੀਂ ਲੱਥਣਗੀਆਂ, ਕੁੱਟਮਾਰ ਕਰਕੇ ਉਹਨਾਂ ਦਾ ਕੀ ਹਾਲ। ਇਹ ਤਾਂ ਮੁਲਾਜ਼ਮਾਂ ਦਾ ਹਾਲ ਹੈ। ਕਿਤੇ ਬੱਚੇ ਨੂੰ ਨੌਕਰੀ, ਕਿਹੜਾ ਘਰ ਹੈਗਾ ਜਿਹੜਾ ਬੱਚਾ ਬਾਹਰ ਨਹੀਂ ਭੱਜ ਰਿਹਾ? ਅੱਜ ਹਾਲਾਤ ਇਹੋ ਜਿਹੇ, ਕਾਨੂੰਨ ਵਿਵਸਥਾ ਦਾ ਕੋਈ ਨਾਂ ਨਹੀਂ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ, ਕਤਲ, ਆਹੀ ਕੁਝ ਚੱਲ ਰਿਹਾ ਹੈਗਾ। ਨਾ ਕਾਨੂੰਨ ਵਿਵਸਥਾ, ਨਾ ਵਿਕਾਸ, ਕਰਜ਼ੇ ਦੇ ਉੱਤੇ ਹਰ ਰੋਜ਼ ਕਰਜ਼ਾ ਲਿੱਤਾ ਜਾ ਰਿਹਾ ਹੈ। ਲੇਕਿਨ ਇਹ ਹਾਲਾਤ ਪੈਦਾ ਕਰਨ ਵਾਸਤੇ ਕਿਤੇ ਨਾ ਕਿਤੇ ਅਸੀਂ ਆਪ ਵੀ ਜ਼ਿੰਮੇਵਾਰ ਹਾਂ। ਤੇ ਸੂਬਾ ਕਿਵੇਂ ਚਲਾਣਾ, ਇੱਥੇ ਇੰਨਾ ਕ੍ਰਾਈਮ ਵੱਧ ਗਿਆ। ਇੱਕ ਵਾਰ ਫਿਰ ਇੰਡਸਟਰੀ ਪੰਜਾਬ 'ਚ ਆਏ, ਹਰੇਕ ਗਰੀਬ ਦੇ ਸਿਰ ਦੇ ਉੱਤੇ ਛੱਤ ਹੋਏ, ਆਪਣਾ ਘਰ ਹੋਏ, ਇਹ ਸਾਡਾ ਦੂਜਾ ਨਿਸ਼ਾਨਾ ਹੋਊਗਾ। ਤੇ ਜਿੰਨੀ ਸਹੂਲਤਾਂ ਬੰਦ ਹੋਈਆਂ ਨੇ ਉਹ ਸਾਰੇ ਬਰਕਰਾਰ ਹੋਏ। ਤੇ ਅਕਾਲੀ ਦਲ ਜੋ ਕਹਿੰਦਾ ਕਰਕੇ ਦਿਖਾਉਂਦਾ ਹੈ। ਇਹ ਇਤਿਹਾਸ ਹੈ ਸਾਡਾ, ਇਹਦੇ 'ਚ ਵਿਸ਼ਵਾਸ ਕਰੋ।
ਸੋ ਇਸ ਦੀ ਵੀ ਤੁਹਾਨੂੰ ਆਹੀ ਬੇਨਤੀ ਹੈ ਕਿ ਤੁਹਾਡੇ ਕੋਲ ਆਈ ਹਾਂ ਤੁਹਾਡਾ ਆਸ਼ੀਰਵਾਦ ਲੈਣ ਵਾਸਤੇ, ਬੀਬੀ ਜੀ ਨੂੰ ਕਾਮਯਾਬ ਕਰਕੇ ਇਹ ਝੂਠੇ ਲੁਟੇਰੇ ਦਿੱਲੀ ਵਾਲੀ ਪਾਰਟੀਆਂ ਨੂੰ ਇੱਥੋਂ ਪੰਜਾਬ ਤੋਂ ਦਫਾ ਕਰਕੇ ਪੰਜਾਬ ਦੀ ਵਾਗਡੋਰ ਪੰਜਾਬੀਆਂ ਦੇ ਹੱਥ ਵਿੱਚ ਹੋਏ, ਪੰਜਾਬ ਦਾ ਖਜ਼ਾਨਾ ਪੰਜਾਬ ਵੱਲ ਮੂੰਹ ਕਰੇ ਤੇ ਲੋਕਾਂ ਦੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਔਰ ਖਜ਼ਾਨੇ ਦੀ ਵਰਤੋਂ ਹੋਏ, ਇਹੀ ਮੈਂ ਤੁਹਾਡੇ ਤੋਂ ਆਸ ਕਰਦੀ।